ਨਗਰ ਕੌਂਸਲ ਕੋਟਕਪੂਰਾ ਵਿਖੇ ਡੇਢ ਸੌ ਸਫਾਈ ਸੇਵਕਾਂ ਦੇ ਨਿਯੁਕਤੀ ਪੱਤਰ ਵੰਡਣ ਮੌਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜੋ ਇਸ ਵਿਧਾਨ ਸਭਾ ਹਲਕਾ ਕੋਟਕਪੂਰਾ ਦੀ ਨੁਮਾਇੰਦਗੀ ਕਰਦੇ ਨੇ, ਇੱਥੋਂ ਦੇ ਵਿਧਾਇਕ ਨੇ, ਉਹਨਾਂ ਨੇ ਕਿਹਾ ਕਿ ਮੈਂ ਦੀਵਾਲੀ ਵੇਲੇ ਇਸ ਵਾਰ ਪੰਜ ਉਹਨਾਂ ਸਫਾਈ ਸੇਵਕਾਂ ਦੀ ਚੋਣ ਕਰਨੀ ਹੈ ਜਿਹੜੇ ਵਧੀਆ, ਇਲਾਕੇ ਵਾਲੇ ਲੋਕਾਂ ਨੂੰ ਪੁੱਛੂੰਗਾ, ਉਹਨਾਂ ਨੇ ਵਧੀਆ ਕਹਿਤਾ ਤਾਂ ਮੈਂ ਦੁਬਈ ਦਾ ਉਹਨਾਂ ਨੂੰ ਟੂਰ ਲਵਾਉਂਗਾ, ਦੁਬਈ ਦੀ ਸੈਰ ਕਰਵਾਉਂਗਾ ਤੇ ਮੁਫਤ ਆਪਦੇ ਖਰਚੇ ਤੇ ਕਰਵਾਉਂਗਾ। ਉਹ ਕਹਿੰਦਾ ਜੇ ਤੁਸੀਂ ਡੇਢ ਸੌ ਜਣੇ ਸਫਾਈ ਸੇਵਕਾਂ ਦਾ ਨਿਯੁਕਤੀ ਪੱਤਰ ਲੈ ਰਹੇ ਹੋ ਪਰ ਤੁਸੀਂ ਕੰਮ ਨਹੀਂ ਕਰਨਾ, ਫਿਰ ਇਹ ਗੱਲ ਠੀਕ ਨਹੀਂ ਰਹਿਣੀ, ਕੰਮ ਕਰਨਾ ਪੈਣਾ। ਜੇਕਰ ਅਸੀਂ ਇੱਥੋਂ ਦੇ ਨਗਰ ਕੌਂਸਲ ਦੇ ਕਾਰ ਸਾਧਕ ਅਫਸਰ ਸਮੇਤ ਹੋਰ ਅਧਿਕਾਰੀਆਂ ਦੀ ਟੀਮ ਇੰਦੌਰ ਭੇਜ ਸਕਦੇ ਹਾਂ ਉਹਨਾਂ ਨੂੰ ਪੁੱਛਣ ਲਈ ਕਿ ਜਾ ਕੇ ਦੇਖੋ, ਇੰਦੌਰ ਦੇ ਵਿੱਚ ਸਿਰਫ ਸਫਾਈ ਸੇਵਕ ਉਹੀ ਹੈ ਜਿਹੜੇ ਕੂੜਾ ਚੁੱਕਦੇ ਨੇ, ਬਾਕੀ ਸਫਾਈ ਸੇਵਕ ਦੀ ਲੋੜ ਹੀ ਨਹੀਂ। ਪਰ ਇੱਥੇ ਸਫਾਈ ਸੇਵਕਾਂ ਨੂੰ ਉਸ ਤੋਂ ਕੁਝ ਨਾ ਕੁਝ ਸਿੱਖਣਾ ਪੈਣਾ। ਉਹਨਾਂ ਨੇ ਕਿਹਾ ਪਹਿਲਾਂ ਰਵਾਇਤੀ ਪਾਰਟੀਆਂ ਕੀ ਕਰਦੀਆਂ ਸੀ, ਲਾਸਟ ਵਾਲੇ ਅਖੀਰਲੇ ਛੇ ਮਹੀਨੇ ਆ ਕੇ ਨਿਯੁਕਤੀ ਪੱਤਰ ਦੇ ਦਿੰਦੇ ਸੀ, ਫਿਰ ਜਾਣ ਕੇ ਅਦਾਲਤ ਦੇ ਵਿੱਚ ਉਹਨਾਂ ਵਿਰੁੱਧ ਰਿਟ ਪਵਾ ਦਿੰਦੇ ਸੀ, ਉਹ ਨਿਯੁਕਤੀ ਪੱਤਰ ਵਿੱਚ ਰੁਲ ਜਾਂਦੇ ਸੀ। ਪਰ ਮੈਂ ਪਹਿਲੇ ਦਿਨ ਤੋਂ ਹੀ ਲੋਕਾਂ ਦੀ ਸੇਵਾ 'ਚ ਲੱਗਾ, ਕਿਉਂਕਿ ਦੋ ਵਾਰ ਮੈਨੂੰ ਐਮਐਲਏ ਬਣਾਇਆ ਗਿਆ, ਨਾ ਤਾਂ ਮੇਰੇ ਤੋਂ ਕਿਸੇ ਨੇ ਸ਼ਰਾਬ ਦੀ ਬੂੰਦ ਮੰਗੀ, ਨਾ ਭੁੱਕੀ ਦਾ ਚਮਚਾ ਮੰਗਿਆ, ਨਾ ਹੀ ਇੱਕ ਰੁਪਈਆ ਮੰਗਿਆ, ਨਾ ਮੇਰੇ ਤੋਂ ਪੈਸਾ ਮੰਗਿਆ ਤੇ ਨਾ ਹੀ ਮੈਂ ਕਿਸੇ ਤੋਂ ਲਵਾਂ। ਮੈਂ ਕਹਿੰਦਾ ਕੰਮ ਦੱਸੋ। ਅੱਜ ਤੰਦਰੁਸਤ ਸਮਾਜ ਦੀ ਸਿਰਜਣਾ, ਸਿਹਤਮੰਦ ਪੰਜਾਬ ਦੀ ਸਿਰਜਣਾ ਲਈ ਸਾਨੂੰ ਇਮਾਨਦਾਰੀ ਨਾਲ ਤੇ ਡੈਡੀਕੇਸ਼ਨ ਨਾਲ ਕੰਮ ਕਰਨਾ ਪਊਗਾ। ਉਸ ਤੋਂ ਪਹਿਲਾਂ ਕਾਰ ਸਾਧਕ ਅਫਸਰ ਅਮਰ ਇੰਦਰ ਸਿੰਘ ਨੇ ਕਿਹਾ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਕੋਟਕਪੂਰਾ ਸ਼ਹਿਰ ਇੰਦੌਰ ਵਰਗਾ ਬਣੇ, ਪਰ ਇਹਦੇ ਲਈ ਸਾਨੂੰ ਸਾਰਿਆਂ ਨੂੰ ਬਣਦੀ ਜ਼ਿੰਮੇਵਾਰ ਜ਼ਿੰਮੇਵਾਰੀ ਨਿਭਾਉਣੀ ਪਵੇਗੀ। ਇਸ ਮੌਕੇ ਭੁਪਿੰਦਰ ਸਿੰਘ ਸੱਗੂ ਪ੍ਰਧਾਨ ਨਗਰ ਕੌਂਸਲ ਕੋਟਕਪੂਰਾ, ਗੁਰਮੀਤ ਸਿੰਘ ਆਰੇਵਾਲਾ ਚੇਅਰਮੈਨ ਮਾਰਕੀਟ ਕਮੇਟੀ ਕੋਟਕਪੂਰਾ ਸਮੇਤ ਹੋਰ ਵੀ ਮੁਅੱਜ਼ਜ਼ ਸ਼ਖਸੀਅਤਾਂ, ਨਗਰ ਕੌਂਸਲ ਮਾਰਕੀਟ ਕਮੇਟੀ ਦੇ ਅਧਿਕਾਰੀ, ਕਰਮਚਾਰੀ ਤੇ ਹੋਰ ਪਤਵੰਤੇ ਹਾਜ਼ਰ ਸਨ।
ਦਿੱਤੀ ਗਈ, ਕੀ ਕਹਿਣਾ ਔਰ ਉਹਦੇ ਬਾਰੇ ਕਿਵੇਂ ਦੇਖਦੇ ਹੋ?
ਦੇਖੋ ਜੀ, ਅਹ ਮੇਰੇ ਸ਼ਹਿਰ ਦੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ, ਕੋਟਕਪੂਰਾ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਕਿ ਅਸੀਂ ਥੋੜੇ ਸਮੇਂ ਦੇ ਵਿੱਚ ਜਿਹੜੀਆਂ ਸ਼ਹਿਰ ਦੀਆਂ ਸਮੱਸਿਆਵਾਂ, ਸਫਾਈ ਦੇ ਸੰਬੰਧੀ ਸਮੱਸਿਆਵਾਂ ਹੈ, ਉਹਨਾਂ ਤੋਂ ਨਿਜਾਤ ਪਾ ਲਾਂਗੇ। ਔਰ ਜਿਹੜਾ ਪੱਕਾ ਰੁਜ਼ਗਾਰ, ਜਿਹੜਾ ਪੰਜਾਬ ਸਰਕਾਰ ਨੇ ਬਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਹੁਣ ਤਾਈਂ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ, ਉਸੇ ਤਹਿਤ ਡੇਢ ਸੌ ਹੋਰ ਸਫਾਈ ਅ, ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਕੋਟਕਪੂਰਾ ਮਿਊਨਿਸਪਲ ਕਮੇਟੀ ਦੇ ਵਿੱਚ ਪੱਕੀ ਨੌਕਰੀ ਦਿੱਤੀ ਗਈ ਹੈ ਔਰ ਸ਼ਹਿਰ ਨੂੰ ਅਸੀਂ ਚਮਕਾ ਕੇ ਰੱਖਾਂਗੇ। ਔਰ ਜਿਹੜੇ ਪੰਜ ਮੁਲਾਜ਼ਮ ਅਸੀਂ ਅਸੈਸਮੈਂਟ ਕਰਾਂਗੇ, ਉਹਨਾਂ ਨੂੰ ਦੀਵਾਲੀ ਤੋਂ ਬਾਅਦ ਜਿਹੜੇ ਪੰਜ ਮੁਲਾ- ਮੁਲਾਜ਼ਮ ਸਭ ਤੋਂ ਵਧੀਆ ਕੰਮ ਕਰਨਗੇ, ਉਹਨਾਂ ਨੂੰ ਦੁਬਈ, ਜਿਹੜਾ ਸਭ ਤੋਂ ਸੋਹਣਾ ਸਾਫ਼ ਸ਼ਹਿਰ ਹੈ, ਉੱਥੋਂ ਦੇ ਸਫਾਈ ਦਾ ਜਿਹੜਾ ਮਾਡਲ ਹੈ, ਉਹ ਦਿਖਾ ਕੇ ਲਿਆਵਾਂਗੇ, ਦੁਬਈ ਘੁਮਾ ਕੇ ਲਿਆਵਾਂਗੇ। ਸੋ ਇਹ ਮੇਰੀ ਅੱਜ ਦੀ ਬੇਨਤੀ ਹੈ। ਬਹੁਤ ਬਹੁਤ ਵਧਾਈ ਸਾਰਿਆਂ ਨੂੰ।